ਤੁਸੀਂ ਵੇਖ ਰਹੇ ਹੋ Prime Savera Newstv ਤੇ ਮੈਂ ਤਰਸੇਮ ਸਿੰਘ ਪਵਾਲ। ਅਕਸਰ ਇਹਨਾਂ ਦੀਆਂ ਵੀਡੀਓ ਦੇਖਦੇ ਸੀਗੇ, ਅੱਜ ਮੌਕਾ ਮਿਲਿਆ ਔਰ ਸਾਡਾ ਵੀ ਦਿਲ ਕੀਤਾ ਕਿ ਉਸ ਦੁਕਾਨ ਤੇ ਜਾ ਕੇ ਨਾਲੇ ਤੇ ਕੁਝ ਨਾ ਕੁਝ ਲੈ ਕੇ ਆਉਣੇ ਆ ਔਰ ਨਾਲੇ ਜਾ ਕੇ ਦੇਖਦੇ ਆ ਕਿ ਦੁਕਾਨ ਦੇ ਉੱਤੇ ਕਿਤੇ ਫੇਕ ਵੀਡੀਓ ਤਾਂ ਨਹੀਂ ਪਾਈਆਂ ਜਾ ਰਹੀਆਂ। ਦੁਕਾਨ ਦਾ ਨਾਮ ਆ ਤੁਹਾਨੂੰ ਦਿਖਾ ਦਿੰਦਾ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ, ਗੋਪਾਲ ਬਰਤਨ ਸਟੋਰ। ਆਏ ਦਿਨ ਇਹਨਾਂ ਦੀਆਂ ਵੀਡੀਓ ਆਉਂਦੀਆਂ ਨੇ ਔਰ ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਆ ਆ ਕੇ ਦਿਖਾਉਂਦੇ ਆ ਤੁਹਾਨੂੰ ਵੀ ਵਾਕਿਆ ਕੀ ਇੱਥੇ ਸਮਾਨ ਆਮ ਬਾਜ਼ਾਰ ਦੇ ਨਾਲੋਂ ਸਸਤਾ ਮਿਲਦਾ ਔਰ ਕਿਹੜਾ ਕਿਹੜਾ ਸਮਾਨ ਮਿਲਦਾ। ਆਓ ਗੱਲਬਾਤ ਕਰਦੇ ਹਾਂ ਦੁਕਾਨ ਵਾਲਿਆਂ ਨਾਲ। ਆਓ ਵੀਰ ਮੇਰਾ, ਕਰਦੇ ਹਾਂ ਗੱਲਬਾਤ। ਅਸੀਂ ਹੁਣ ਐਂਟਰ ਜਿਹੜੇ ਉਹ ਕਰ ਚੁੱਕੇ ਹਾਂ ਦੁਕਾਨ ਦੇ ਅੰਦਰ ਤੇ ਜਿਹੜੇ ਵੀਰ ਜੀ ਹੁਣਾਂ ਦੀਆਂ ਰੋਜ਼ ਵੀਡੀਓ ਅਸੀਂ ਦੇਖਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਲੋਕਾਂ ਨੂੰ ਲੁਭਾਉਣ ਵਾਸਤੇ ਤਾਂ ਨਹੀਂ ਇਹ ਵੀਡੀਓ ਪਾਈਆਂ ਜਾਂਦੀਆਂ, ਕੀ ਅਸਲ ਦੇ ਵਿੱਚ ਹੀ ਇਹ ਸਮਾਨ ਇੰਨਾ ਸਸਤਾ ਮਿਲਦਾ ਜਿਹੜਾ ਦੁਕਾਨ ਦੇ ਉੱਤੇ ਤੁਸੀਂ ਵੇਖ ਸਕਦੇ ਜੇ ਕਿੰਨੀ ਭੀੜ ਲੱਗੀ ਆ ਔਰ ਹਰ ਤਰ੍ਹਾਂ ਦਾ ਸਮਾਨ ਮੈਂ ਥੱਲੇ ਸਟੋਰ ਦੇ ਵਿੱਚ ਵੀ ਵੇਖ ਕੇ ਆਇਆ, ਛੋਟੇ ਤੋਂ ਲੈ ਕੇ ਵੱਡਾ ਸਮਾਨ ਇਸ ਦੁਕਾਨ ਦੇ ਵਿੱਚ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਸਵਾਗਤ ਹੈ ਜੀ Prime Savera Newstv ਤੇ।
ਬੜੀ ਮਿਹਰਬਾਨੀ ਬਾਈ, thank you, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆਪਣੇ ਕੀਮਤੀ ਸਮੇਂ ਕੱਢ ਕੇ ਸਾਡੇ ਕੋਲ ਆਏ, ਬਹੁਤ ਬਹੁਤ ਧੰਨਵਾਦ ਬਾਈ।
ਤੇ ਵੀਰ ਜੀ, ਆਪਣੇ ਕੋਲ ਕਿਹੜਾ ਕਿਹੜਾ ਸਮਾਨ ਜਿਹੜਾ ਦੁਕਾਨ ਤੇ ਅਵੇਲੇਬਲ ਹੈ?
ਵੀਰ ਜੀ, ਆਪਣੇ ਕੋਲ ਟੋਟਲ ਏ ਟੂ ਜ਼ੈਡ, ਪਹਿਲੀ ਗੱਲ ਤੁਸੀਂ ਵੇਖਿਆ ਹੀ ਆ, ਆਪਣੇ ਕੋਲ ਆਫਰ ਚੱਲਦੀਆਂ ਰਹਿੰਦੀਆਂ। ਸਭ ਤੋਂ ਵੱਡੀ ਗੱਲ, ਆਪਣੇ ਕੋਲ ਜੂਸਰ ਮਿਕਸੀਆਂ ਦੀ ਆਫਰ ਚੱਲ ਰਹੀ ਆ। ਸ- ਉਸ ਤੋਂ ਵੱਡੀ ਟਿਫਨ ਬੋਤਲ ਬਾਰਾਂ ਸੌ ਰੁਪਏ ਦੀ ਬੋਤਲ ਮਾਰਕੀਟ ਮਿਲਦੀ ਪਈ, ਅਸੀਂ ਬਾਰਾਂ ਸੌ ਦੀ ਬੋਤਲ ਦਿੰਦੇ ਪਏ, ਨਾਲ ਸੋਲਾਂ ਸੌ ਦਾ ਟਿਫਨ ਵੀ ਫ੍ਰੀ ਦੇ ਰਹੇ ਆ ਭਾਜੀ। ਤੇ ਬਈ ਕੰਪਨੀ ਵੱਲੋਂ ਸਾਨੂੰ ਆਫਰ ਆ ਰਹੀ ਆ। ਖਾਸ ਮੇਨ ਸਭ ਤੋਂ ਵੱਡੀ ਜਿਹੜੀ ਆਫਰ ਹੁੰਦੀ ਆ ਬੱਚਿਆਂ ਦੇ ਟਿਫਨ, ਅਸੀਂ ਪੰਜਾਹ ਪਰਸੈਂਟ ਲੈਸ ਤੇ ਦੇ ਰਹੇ ਆ। ਬਾਕੀ ਆਖੋ ਪ੍ਰੇਮ ਪਿਆਰ ਆਂਟੀਆਂ ਦਾ ਤੇ ਮਾਤਾਵਾਂ ਦਾ ਪ੍ਰੇਮ, ਕਹਿੰਦੇ ਅਸੀਂ ਸਪੈਸ਼ਲ ਤਰਨ ਤਾਰਨ ਚੱਲ ਕੇ ਆਏ ਆ, ਰਸਤੇ ਵਿੱਚ ਸਾਨੂੰ ਦੋ ਗੋਪਾਲ ਬਰਤਨ ਸਟੋਰ ਮਿਲੇ ਆ। ਉਹ ਕਹਿੰਦੇ ਸੀ ਸਾਡੀਆਂ ਇਹੋ ਦੁਕਾਨਾਂ ਹੈ, ਪਰ ਕਹਿੰਦੇ ਅਸੀਂ ਸਮਾਨ ਨਹੀਂ ਲੈਣਾ, ਅਸੀਂ ਉਸ ਵੀਰ ਨੂੰ ਮਿਲ ਕੇ ਆਉਣਾ ਹੈ। ਆ ਤੁਸੀਂ ਗੱਲਬਾਤ ਕਰ ਸਕਦੇ ਜੀ ਇਹਨਾਂ ਨਾਲ।
ਤੇ ਨਹੀਂ, ਜਿਹੜੀ ਬਾਰਾਂ ਸੌ ਜੋ ਸੋਲਾਂ ਸੌ ਦੀ ਚੀਜ਼ ਤੁਸੀਂ ਬਾਰਾਂ ਸੌ ਦੀ ਦੇ ਰਹੇ ਜੇ, ਨਾਲ ਉਹਦੇ ਨਾਲ ਇੱਕ ਗਿਫਟ ਦੇ ਰਹੇ ਜੇ, ਕਿਤੇ ਚੋਰੀ ਦਾ ਮਾਲ ਤਾਂ ਨਹੀਂ ਆ ਰਿਹਾ ਤੁਹਾਡੇ ਕੋਲ?
ਹਾਂਜੀ ਭਾਜੀ। ਬਾਬਾ ਜੀ, ਬਸ ਇਹ ਬਾਬਾ ਦੀਪ ਸਿੰਘ ਦੀ ਕਿਰਪਾ ਹੈ, ਅਜੇ ਦੋ ਕੁ ਮਹੀਨੇ ਹੋਏ ਆਪਾਂ ਨੂੰ ਆ ਵੀਡੀਓ ਪਾਉਂਦਿਆਂ ਨੂੰ, ਪੂਰੇ ਪੰਜਾਬ 'ਚ ਘੁਮਾ ਦਿੱਤਾ ਹੈ। ਇਹ ਸੰਗਤ ਦਾ ਪਿਆਰ ਆ, ਬਸ ਇੰਨਾ ਕਿ ਉਹਲੇ ਖਤਮ ਕਰ ਰਹੇ ਆਪਾਂ ਦੁਕਾਨਾਂ ਵਾਲਿਆਂ ਦੇ।
ਮੈਨੂੰ ਲੱਗਦਾ ਕਿ ਜੇ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤੇ ਬਾਕੀ ਦੁਕਾਨਦਾਰਾਂ ਦਾ ਤੇ ਕੰਮ ਬੰਦ ਕਰਾਓਗੇ ਫਿਰ।
ਬਾਕੀ ਤਾਂ ਸ਼ਿਕਾਇਤਾਂ ਚੱਲਣ ਦੀਆਂ ਅਜੇ ਵੀ, ਪਿੱਛੇ ਫੈਕਟਰੀਆਂ ਕੰਪਨੀਆਂ ਫੋਨ ਕਰ ਰਹੇ ਕਿ ਗੋਪਾਲ ਬਰਤਨ ਸਟੋਰ ਨੂੰ ਮਾਲ ਲਾ ਦਿਓ, ਪਰ ਜਿੰਨਾ ਚਿਰ ਤੱਕ ਉਹ ਬਾਬਾ ਦੀਪ ਸਿੰਘ ਦਾ ਹੱਥ ਆ, ਓਨਾ ਚਿਰ ਕੋਈ ਪਰਵਾਹ ਨਹੀਂ ਆਪਾਂ ਨੂੰ।
ਤੇ ਕਿਸੇ ਵੀ ਤਰ੍ਹਾਂ ਦਾ ਸਮਾਨ ਇੱਥੇ ਤੁਹਾਡੇ ਕੋਲ ਕੋਈ ਲੈ ਸਕਦਾ, ਬਰਤਨਾਂ ਦਾ, ਪਲਾਸਟਿਕ ਕੋਈ ਵੀ, ਬ- ਜਿਸ ਤਰ੍ਹਾਂ ਦੁੱਧ ਵਾਲੀਆਂ ਕੈਲੀਆਂ ਹੋ ਗਈਆਂ, ਵੱਡੇ ਮੈਂ ਟੱਬ ਵੇਖ ਕੇ ਆਇਆ, ਕੜਾਹੀਆਂ ਦੇਖ ਕੇ ਆਇਆ, ਹਰ ਇੱਕ ਚੀਜ਼ 'ਚ ਛੋਟ ਹੈ।
ਭਾਜੀ ਭਾਜੀ ਪਾਰਸ ਦਾ ਪੰਜਾਹ ਲੀਟਰ ਦਾ ਟੱਬ ਦਵਾਂਗੇ ਸਾਢੇ ਤਿੰਨ ਸੌ ਰੁਪਏ ਦਾ, ਪੂਰੇ ਪੰਜਾਬ ਦੀ ਗਰੰਟੀ ਜੀ। ਔਰ ਤੁਸੀਂ ਮਾਨਤਾ ਨਾਲ ਸੱਤਰ ਲੀਟਰ ਦਾ ਪਾਰਸ ਦਾ ਟੱਬ ਦਵਾਂਗੇ ਚਾਰ ਸੌ ਨੜਿਨਵੇਂ ਰੁਪਏ ਦਾ। ਇਹ ਸਾਡਾ ਚੈਲੰਜ ਆ, ਕੋਈ ਕਬੂਲ ਕਰੇ ਤੇ ਸਾਬਤ ਕਰੇ, ਅਸੀਂ ਮਤਲਬ ਜ਼ਿੰਮੇਵਾਰ ਹੋਵਾਂਗੇ। ਔਰਪਰ ਦੀ ਇੱਕ ਹਾਂਡੀ ਹੁੰਦੀ ਹੈ ਸਾਢੇ ਪੰਜ ਸੌ ਦੇ ਰਹੇ ਜੀ।
ਬਾਕੀ ਤਕਰੀਬਨ ਸਾਡਾ ਸਮਾਨ ਤੋਂ ਅੱਧੋ ਅੱਧੀ ਫਰਕ ਹੋਏਗਾ, ਅੱਧੋ ਦੀ ਫਰਕ ਨਾ ਨਿਕਲੇ। ਸਭ ਤੋਂ ਵੱਡੀ ਗੱਲ, ਅਸੀਂ ਮਾਝਾ ਦੀ ਪੇਟੀ ਆ,
ਆ ਦੇਖਿਓ ਵੀਰ, ਵਿਖਾਉਣੇ।
ਮਾਝਾ ਦੀ ਪੇਟੀ ਆ, ਅਸੀਂ ਦੇ ਰਹੇ ਬਈ ਚਾਰ ਸੌ ਅਠਾਨਵੇਂ ਰੁਪਏ ਦੀ ਪੇਟੀ ਦਵਾਂਗੇ, ਨਾਲ ਛੀਆਂ ਬੋਤਲਾਂ ਦਾ ਛੇ ਜੂਸ ਫ੍ਰੀ ਦੇ ਰਹੇ ਆ। ਪੂਰੇ ਪੰਜਾਬ ਦਾ ਚੈਲੰਜ ਹੈ ਵੀ ਦੇ ਕੇ ਵਿਖਾਵੇ ਸਾਡੇ ਰੇਟ ਤੇ।
ਵੀਰੇ, ਤੁਸੀਂ ਦੁਕਾਨਦਾਰ ਤੋਂ ਸੁਣ ਲਿਆ ਵਾ, ਵਾਕਿਆ ਹੀ ਇੱਥੇ ਬਾਬਾ ਦੀਪ ਸਿੰਘ ਦੇ ਲੰਗਰ ਲੱਗੇ ਜੇ ਤੇ ਕੋਈ ਜਾਣਾ ਇਹਦੇ ਤੋਂ ਰਹਿ ਨਾ ਜਾਵੇ। ਜਿਹੜਾ ਵੀ ਇੱਥੇ ਆਊਗਾ ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ ਵਾਕਿਆ ਹੀ। ਤੇ ਹੁਣ ਆਓ ਗਾਹਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਹੈ ਉਹਨਾਂ ਦਾ ਕਹਿਣਾ, ਕੀ ਵਾਕਿਆ ਹੀ ਉਹਨਾਂ ਨੂੰ ਸਮਾਨ ਜਿਹੜਾ ਇੱਥੇ ਸਸਤਾ ਮਿਲ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਤਰਨ ਤਾਰਨ ਤੋਂ ਆਏ ਜੀ, ਇਹਨਾਂ ਦੀ ਵੇਖ ਕੇ ਆਫਰ ਤੇ ਅਸੀਂ ਤਾਂ ਆਏ, ਬਹੁਤ ਵਧੀਆ ਸਮਾਨ ਮਿਲਣ ਡਿਆ ਵਾ।
ਕੀ ਤਰਨਤਾਰਨ ਦੇ ਵਿੱਚ ਇਹਨਾਂ ਰੇਟਾਂ ਤੇ ਸਮਾਨ ਨਹੀਂ ਮਿਲਦਾ?
ਨਹੀਂ ਮਿਲਦਾ ਜੀ, ਇੱਥੇ ਇੱਕ ਨਾ ਇੱਕ ਫ੍ਰੀ ਮਿਲਣ ਡਿਆ, ਤਾਂ ਆਏ ਅਸੀਂ ਇੱਥੇ।
ਅੱਛਾ, ਤੇ ਇੱਥੇ ਤਾਂ ਫਿਰ ਤੁਸੀਂ ਖਰਚਾ ਕਰਕੇ ਵੀ ਆਏ ਹੋ ਤਾਂ ਵੀ ਸਮਾਨ ਸਸਤਾ ਪੈ ਰਿਹਾ?
ਹਾਂਜੀ, ਤਾਂ ਵੀ ਬਹੁਤ ਸਸਤਾ ਮਿਲਣ ਡਿਆ, ਤਾਂ ਹੀ ਤੇ ਅਸੀਂ ਆਏ ਤੇ ਸਸਤਾ ਸਮਾਨ ਮਿਲਦੇ ਕਰਕੇ ਉੱਥੋਂ ਨਾਲੋਂ ਬਹੁਤ।
ਵਾਕਿਆ ਹੀ ਤੁਸੀਂ ਦੇਖ ਸਕਦੇ ਹੋ ਵੀ ਗਾਹਕ ਵਾਕਿਆ ਹੀ ਸਮਾਨ ਲੈ ਕੇ ਖੁਸ਼ ਹੋ ਰਹੇ ਨੇ ਕਿ ਸਾਨੂੰ ਵਾਕਿਆ ਹੀ ਸਮਾਨ ਸਸਤਾ ਮਿਲ ਰਿਹਾ। ਔਰ ਆਹ ਵੀਰ ਜੀ ਹੋਣਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿੱਥੋਂ ਆਏ ਔਰ ਕਿਹੜਾ ਕਿਹੜਾ ਸਮਾਨ ਲਿਆ, ਕਿ ਵਾਕਿਆ ਹੀ ਉਹਨਾਂ ਨੂੰ ਅਹ, ਉਹਨਾਂ ਨੂੰ ਸਸਤਾ ਸਮਾਨ ਮਿਲਿਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵੀਰ ਜੀ, ਕੀ ਨਾ?
ਮੈਂ ਮੇਰਾ ਨਾਮ ਰਣਜੀਤ ਸਿੰਘ ਹੈ, ਮੈਂ ਭੂਰੇ ਕੋਨੇ ਤੋਂ ਆਇਆ ਹਾਂ ਅਤੇ ਅੱਜ ਮੈਂ ਚਾਰ ਚੀਜ਼ਾਂ ਖਰੀਦ ਚੁੱਕਾ ਹਾਂ। ਇੱਕ ਤਾਂ ਮੈਂ ਯੂਜ਼ਰ ਲਿਆ ਹੈ ਜਿਹੜਾ ਪੰਜ ਹਜ਼ਾਰ ਦਾ ਹੈ, ਮੈਨੂੰ ਪੈਂਤੀ ਸੌ ਦਾ ਮਿਲਿਆ ਹੈ।
ਹਾਂਜੀ,
ਪਲੱਸ ਇੱਕ ਬੱਚੇ ਦਾ ਟਿਫਨ ਲਿਆ ਹੈ, ਇੱਕ ਬੋਤਲ ਲਈ ਆ ਅਤੇ ਇਹ ਸਮਾਨ ਕਾਫੀ ਸਸਤਾ ਹੈ ਦੂਜੀਆਂ ਦੁਕਾਨਾਂ ਨਾਲੋਂ।
ਅੱਛਾ ਜੀ।
ਮੈਂ ਵੀਰ ਭਰਾਵਾਂ ਨੂੰ ਇਹੀ ਬੇਨਤੀ ਕਰਦਾ, ਤੁਸੀਂ ਵੀ ਇੱਥੇ ਆਣ ਕੇ ਵਿਜ਼ਿਟ ਇੱਕ ਵਾਰ ਜ਼ਰੂਰ ਕਰੋ, ਤੁਹਾਨੂੰ ਆਪਣੇ ਆਪ ਸਮਾਨ ਦੇ ਪਤਾ ਲੱਗ ਜਾਏਗਾ।
ਇਹ ਵੀਰ ਜੀ ਵਾਕਿਆ ਹੀ ਦੁਕਾਨਦਾਰ ਦੇ ਕਹਿਣ ਦੀ ਗੱਲ ਨਹੀਂ, ਆਪਾਂ ਗਾਹਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਨਾਲ ਨਾਲ ਤੁਹਾਨੂੰ ਦੁਕਾਨ 'ਚ ਵੀ ਦਿਖਾਉਂਦੇ ਹਾਂ ਕਿ ਵਾਕਿਆ ਹੀ ਸਮਾਨ ਉੱਥੇ ਹੀ ਦਿੱਤਾ ਜਾਂਦਾ ਵਾ ਜਿੱਥੇ ਦੁਕਾਨ ਦੇ ਵਿੱਚ ਵੀ ਮਾਲ ਹੋਵੇ। ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਸਟੋਰ ਉੱਪਰ ਆ ਜਿਹਦੇ ਵਿੱਚ ਸਮਾਨ ਆ, ਇਸੇ ਤਰ੍ਹਾਂ ਹੀ ਸਮਾਨ ਜਿਹੜਾ ਵਾ ਵੱਡਾ ਸਮਾਨ ਜਿਹੜਾ ਥੱਲੇ ਪੂਰਾ ਰੱਖਿਆ ਗਿਆ ਉਹਦੇ ਟੱਬ ਦੇ ਵਿੱਚ। ਤੇ ਇੱਕ ਵੀਰ ਜੀ ਹੋਰ ਆਏ, ਉਹਨਾਂ ਨੂੰ ਪੁੱਛਦੇ ਵੀਰ ਜੀ ਕੀ ਲੈਣਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ ਕਿੱਥੋਂ ਆਏ ਜੀ?
ਪਿੰਡ ਭੂਰੇ ਬੰਨ ਆਏ ਵੀਰ ਜੀ।
ਅੱਛਾ, ਤੁਸੀਂ ਵੀ ਭੂਰੇ ਕੋਨੇ ਤੋਂ ਆਏ, ਤੇ ਕੀ ਲੱਗਦਾ ਕਿ ਬਾਜ਼ਾਰ ਦੇ ਨਾਲੋਂ ਕਾਫੀ ਰਿਆਇਤ ਜਿਹੜਾ ਸਸਤਾ ਸਮਾਨ ਮਿਲ ਰਿਹਾ?
ਅਸੀਂ ਤਾਂ ਪਹਿਲੀ ਵਾਰ ਆਏ ਹਾਂ, ਤੁਹਾਨੂੰ ਸਮਾਨ ਲੈਣ ਦੇ ਆ, ਬਾਕੀ ਬੋਤਲ ਲੈਣੀ, ਪਤਾ ਲੱਗ ਜਾਣਾ ਕੀ ਰੇਟ ਲਾਉਂਦੇ ਆ, ਹੋਰ ਵੀ ਸਮਾਨ ਲੈਣਾ।
ਠੀਕ ਹੈ ਜੀ। ਤੇ ਵੇਖੋ ਜੀ, ਤੁਹਾਨੂੰ ਸਾਰੀ ਗੱਲਬਾਤ ਦਿਖਾਈ ਹੈ ਤੇ ਛੋਟਾ ਵੀਰ ਆਪਣਾ ਇੱਥੇ, ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਇਹ ਵੀਰ ਜੀ, ਆਪਣੇ ਇੱਥੇ ਕਿੰਨੇ ਬੰਦੇ ਕੰਮ ਕਰਦੇ ਦੁਕਾਨ ਦੇ ਵਿੱਚ?
ਇੱਥੇ ਵੀਰ ਜੀ ਅੱਠ ਬੰਦੇ।
ਅੱਠ ਬੰਦੇ। ਤੇ ਅੱਠਾਂ ਬੰਦਿਆਂ ਨਾਲ ਜਿਸ ਹਿਸਾਬ ਦੇ ਨਾਲ ਗਾਹਕ ਆ ਇੱਥੇ ਭੁਗਤ ਜਾਂਦਾ ਫਿਰ ਸਾਰਾ?
ਹਾਂਜੀ ਹਾਂਜੀ, ਫਿਰ ਵੀ ਸਾਨੂੰ ਹਾਲੇ ਵੀ ਸਟਾਫ ਦੀ ਬਹੁਤ ਲੋੜ ਆ।
ਅੱਛਾ, ਤੇ ਹੋਰ ਵੀ ਸਟਾਫ ਰੱਖਣਾ ਤੁਸੀਂ?
ਹਾਂਜੀ, ਬਿਲਕੁਲ।
ਤੇ ਇੱਥੇ ਆਪਾਂ ਮਤਲਬ ਦੁਕਾਨ ਜਿਹੜੀ ਆ ਕਿੰਨੇ ਤੋਂ ਕਿੰਨੇ ਵਜੇ ਖੁੱਲ੍ਹਦੀ ਆ ਔਰ ਦੁਕਾਨ ਦਾ ਟਾਈਮ ਕੀ ਉਹ ਵੀ ਦੱਸ ਦਿਓ, ਕਿਉਂਕਿ ਕੋਈ ਪਰੇਸ਼ਾਨ ਨਾ ਹੋਵੇ, ਜਾਂ ਦੁਕਾਨ ਜਿਹੜੇ ਦਿਨ ਬੰਦ ਰਹਿੰਦੀ ਉਹ ਵੀ ਦੱਸ ਦਿਓ, ਕਿਉਂਕਿ ਕੋਈ ਜਿਹੜਾ ਬੜੇ ਚਾਅ ਨਾਲ ਆਉਂਦਾ ਆਉਂਦਾ ਗਾੜੀ ਦੁਕਾਨ ਖੁੱਲ੍ਹੀ ਨਾ ਮਿਲੇ ਤੇ ਫਿਰ ਪਰੇਸ਼ਾਨੀ ਹੁੰਦੀ, ਸਾਰਾ ਦੱਸ ਦਿਓ।
ਵੀਰ ਜੀ, ਅਸੀਂ ਸਿਰਫ ਮੱਸਿਆ ਤੇ ਦੁਕਾਨ ਬੰਦ ਕਰਦੇ, ਸਿਰਫ ਮੱਸਿਆ ਤੇ। ਉਸ ਤੋਂ ਸਾਡਾ ਟਾਈਮ ਹੈਗਾ ਸਵੇਰੇ ਸੱਤ ਤੋਂ ਰਾਤ ਅੱਠ ਵਜੇ ਤੱਕ।
ਠੀਕ ਹੈ ਜੀ। ਇਹ ਵੀਰ ਜੀ ਨੇ ਦੱਸ ਕੇ ਪਿਆ ਕਿ ਸਿਰਫ ਇੱਕ ਮੱਸਿਆ ਵਾਲੇ ਦਿਨ ਥੋੜਾ ਜਿਹਾ ਪੁੱਛ ਕੇ ਆਏ ਉਹਨਾਂ ਨੇ ਆਪਣੇ।